ਆਹ ਮੁੰਡੇ ਦੀ ਹਾਲਤ ਖਰਾਬ ਹੋ ਗਈ ਸੀ। ਆ ਭਈਆ, ਸੈਟੀਸਫਾਈਡ ਹੋ ਆਪ?
ਅਰੇ ਬਿਲਕੁਲ।
ਆ ਮੁੰਡਾ ਪੂਰਾ ਘਬਰਾ ਗਿਆ ਸੀਗਾ। ਤੇ ਆਹ ਸਾਹਮਣੇ ਹੈਗਾ ਪੈਟਰੋਲ ਪੰਪ, ਤੇ ਇੱਥੋਂ ਹੁਣ ਪੈਟਰੋਲ ਵਗੈਰਾ ਫਿਲ ਕਰਾਉਣਾ ਕਿਉਂਕਿ ਤੇ ਇੱਧਰ ਆਪਣੀਆਂ ਕੈਨੀਆਂ, ਇਹਦੇ 'ਚ ਵੀ ਪੈਟਰੋਲ ਭਰ ਕੇ ਆਪਾਂ ਲੈ ਕੇ ਜਾਣਾ। ਹਾਲਤ ਬਹੁਤ ਹੀ ਜ਼ਿਆਦਾ ਖਰਾਬ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਅੱਜ ਆਪਣਾ ਹੈਗਾ ਡੇ ਟੂ, ਤੇ ਹੁਣ ਅਸੀਂ ਇਸ ਵਕਤ ਹੈਗੇ ਆ ਮਨਾਲੀ। ਤੇ ਮਨਾਲੀ ਦੇ ਵਿੱਚ ਅਸੀਂ ਇਸ ਤਰ੍ਹਾਂ ਦਾ ਕੁਝ ਹੋਟਲਸ ਵਗੈਰਾ ਲਿਆ ਸੀਗਾ, ਤੇ ਉਹ ਫਸਟ ਫਲੋਰ ਤੇ ਸਾਡਾ ਰੂਮ ਸੀਗਾ, ਤੇ ਆਹ ਸਾਡੀਆਂ ਹੈਗੀਆਂ ਬਾਈਕਸ। ਬਟ ਤੇ ਹੁਣ ਅਸੀਂ ਇੱਥੋਂ ਚੱਲੇ ਆ Manali to Sarchu. ਤੇ ਥੋੜ੍ਹੀ ਜਿਹੀ ਪ੍ਰੋਬਲਮ ਵਗੈਰਾ ਸਾਨੂੰ ਰਸਤੇ ਦੇ ਵਿੱਚ ਆ ਗਈ ਹੈ। ਪ੍ਰੋਬਲਮ ਇਹ ਹੈ ਕਿ ਬਾਰਿਸ਼ ਨੇ ਸਾਡਾ ਰਸਤਾ ਖਰਾਬ ਕਰ ਦਿੱਤਾ, ਕਿ ਜਿਵੇਂ ਤੁਸੀਂ ਦੇਖ ਹੀ ਰਹੇ ਹੋ ਕਿ ਟੂਰਿਸਟ ਵਗੈਰਾ ਵੀ ਕਾਫੀ ਆ ਰੱਖੇ ਆ। ਤੇ ਹੁਣ ਅਸੀਂ ਬ੍ਰੇਕਫਾਸਟ ਵਗੈਰਾ ਕਰਨ ਚੱਲੇ ਹਾਂ। ਬ੍ਰੇਕਫਾਸਟ ਕਰਨ ਤੋਂ ਪਹਿਲਾਂ ਤੁਹਾਨੂੰ ਇੱਕ ਜ਼ਰੂਰੀ ਸੂਚਨਾ ਵਗੈਰਾ ਦੇ ਦਈਏ, ਤੇ ਜਿਹੜੇ ਲੋਕ ਵੀ ਮਨਾਲੀ ਵਗੈਰਾ ਆਉਣ ਦੇ ਚਾਹਵਾਨ ਆ, ਉਹ ਇਸ ਵਕਤ ਮਨਾਲੀ ਨਾ ਆਇਓ, ਕਿਉਂਕਿ ਮਨਾਲੀ ਦੇ ਵਿੱਚ ਟੂਰਿਸਟ ਬਹੁਤ ਹੀ ਜ਼ਿਆਦਾ ਆਇਆ ਹੋਇਆ ਹੈ। ਜਿਵੇਂ ਕਿ ਤੁਸੀਂ ਦੇਖ ਸਕਦੇ ਆ, ਗੱਡੀਆਂ ਲਾਈਨ ਸਿਰ ਲੱਗੀਆਂ ਹੋਈਆਂ। ਇੱਥੇ ਤੁਹਾਨੂੰ ਪਾਰਕਿੰਗ ਵੀ ਕਿਤੇ ਵੀ ਪਾਸੇ ਅਵੇਲੇਬਿਲਟੀ ਨਹੀਂ ਹੈਗੀ। ਤੇ ਜੇਕਰ ਆਪਾਂ ਦੂਜੀ ਗੱਲ ਕਰੀਏ ਇੱਥੇ ਦੇ ਟੈਂਪਰੇਚਰ ਦੀ, ਟੈਂਪਰੇਚਰ ਇੱਥੇ ਹੈਗਾ ਆ ਪੰਦਰਾਂ ਤੋਂ ਅਠਾਰਾਂ ਡਿਗਰੀ ਦੇ ਵਿੱਚ ਵਿੱਚ ਟੈਂਪਰੇਚਰ ਹੈਗਾ। ਤੇ ਤੁਸੀਂ ਦੇਖ ਸਕਦੇ ਹੋ ਜੈਕਟਾਂ ਵਗੈਰਾ ਅਸੀਂ ਪਾਈਆਂ ਹੋਈਆਂ, ਤੇ ਠੰਡ ਇੱਥੇ ਹੈਗੀ ਕਾਫੀ। ਜੇ ਤੁਸੀਂ ਅਟਲ ਟਨਲ ਤੱਕ ਜਾਣ ਦਾ ਸੋਚ ਰਹੇ ਹੋ ਤਾਂ ਮੌਸਮ ਦਾ ਇੱਥੇ ਦਾ ਕੋਈ ਪਤਾ ਨਹੀਂ ਹੈਗਾ। ਜਿਵੇਂ ਕਿ ਤੁਸੀਂ ਦੇਖ ਰਹੇ ਹੋ, ਬਾਰਿਸ਼ ਵਗੈਰਾ ਲੱਗੀ ਹੋਈ ਆ। ਤੇ ਇਹ ਸਾਰੇ ਚੋਬਰ ਆਪਣੇ ਆਪਣੇ ਨਾਲ ਆ, ਇਹ ਸਾਰੇ ਸਰਚੂ ਜਾਣ ਲਈ ਤਿਆਰ ਆ। ਹਾਂਜੀ ਜੀ, ਐਕਸਾਈਟਮੈਂਟ ਕਿੰਨੀ ਹੈ ਪੰਕਜ ਜੀ? ਇਹ ਵਿਚਾਰੇ ਰੋਟੀ ਖਾਣ ਤੋਂ ਬੈਠੇ ਆ, ਤੇ ਉਧਰ ਆਪਣੇ ਢਾਬੇ ਵਾਲੇ ਹੈਗੇ, ਉਹ ਕਹਿੰਦੇ ਸਾਡੇ ਕੋਲ ਟਾਈਮ ਨਹੀਂ ਹੈਗਾ, ਤੇ ਇਹਨਾਂ ਨੂੰ ਹੁਣ ਲੱਗੀ ਹੋਈ ਆ ਭੁੱਖ। ਤੇ ਹੁਣ ਅਸੀਂ ਇੱਥੋਂ ਕਿਤੇ ਪਾਸੇ ਜਾ ਵੀ ਨਹੀਂ ਸਕਦੇ ਕਿਉਂਕਿ ਬਾਰਿਸ਼ ਵਗੈਰਾ ਲੱਗੀ ਹੋਈ ਹੈ। ਤੇ ਸਭ ਤੋਂ ਪਹਿਲਾਂ ਅਸੀਂ ਕਰਦੇ ਹਾਂ ਬ੍ਰੇਕਫਾਸਟ, ਤੇ then ਉਸ ਤੋਂ ਬਾਅਦ ਅਗਲਾ ਪਲਾਨ ਆਪਾਂ ਦੇਖਦੇ ਹਾਂ। ਥੋੜ੍ਹੀ ਜਿਹੀ ਜਦੋਜਹਿਦ ਕਰਨ ਤੋਂ ਬਾਅਦ ਇਹਨਾਂ ਨੌਜਵਾਨਾਂ ਨੂੰ ਆਖਿਰ ਬ੍ਰੇਕਫਾਸਟ ਮਿਲ ਗਿਆ। ਬ੍ਰੇਕਫਾਸਟ ਦੇ ਵਿੱਚ ਇਹ ਪਰੌਂਠੇ ਵਗੈਰਾ ਖਾ ਰਹੇ ਆ। ਹਾਂਜੀ, ਹੁਣ ਠੀਕ ਆ, ਓਕੇ ਆ, ਖਤਮ ਹੋ ਗਏ ਆ? ਕੋਈ ਨਹੀਂ, ਹੋਰ ਆ ਜਾਂਦੇ ਆ। ਨਿਕਲ ਚੁੱਕੇ ਆ ਮਨਾਲੀ ਤੋਂ ਆਪਣੀ ਨੈਕਸਟ ਮੰਜ਼ਿਲ ਦੇ ਲਈ। ਤੇ ਵੈਸੇ ਅਸੀਂ sarchu ਤੱਕ ਜਾਣ ਦਾ ਸੋਚਿਆ, ਤੇ ਅੱਗੇ ਦੇਖੋ ਜੇ ਬਾਰਿਸ਼ ਨਾ ਮਿਲੇ, ਰਸਤੇ ਰਸਤੇ ਸਹੀ ਹੋਣ ਤਾਂ ਅਸੀਂ sarchu ਆਪਣਾ ਸਟੇ ਕਰਾਂਗੇ। ਤੇ ਰਸਤੇ ਵਿੱਚ ਬਹੁਤ ਹੀ ਸੋਹਣੇ ਸੋਹਣੇ ਵਿਊ ਆਉਣੇ ਆ, ਤੇ ਤੁਸੀਂ ਬਣੇ ਰਹੋ ਆਪਣੇ ਚੈਨਲ ਦੇ ਨਾਲ, ਤੇ ਮਿਲਦੇ ਹਾਂ ਆਪਾਂ ਸਫ਼ਰਾਂ ਦੇ ਵਿੱਚ। ਰਾਈਟ ਸਾਈਡ ਨੂੰ ਮੁੜ ਜਾਣਾ, ਤੇ ਇਹ ਵਾਲਾ ਰਸਤਾ ਸਿੱਧਾ ਰੋਹਤਾਂਗ ਪਾਸ ਨੂੰ ਵੀ ਆਪਾਂ ਇੱਧਰੋਂ ਜਾ ਸਕਦੇ ਹਾਂ, ਸੋਲਾਂਗ ਵੈਲੀ ਤੇ ਅਟਲ ਟਨਲ ਆਪਾਂ ਹੁੰਦੇ ਹੋਏ sarchu ਵੱਲ ਨੂੰ ਆਪਾਂ ਚੱਲ ਜਾਣਾ।
ਤੇ ਤੁਸੀਂ ਦੇਖ ਹੀ ਸਕਦੇ ਆ ਟੂਰਿਸਟ ਕਿੰਨਾ ਜ਼ਿਆਦਾ, ਤੇ ਸਾਰੇ ਪਾਸੇ ਗੱਡੀਆਂ ਹੀ ਗੱਡੀਆਂ ਖੜੀਆਂ ਹੋਈਆਂ, ਕਿਤੇ ਪਾਸੇ ਵੀ ਤੁਹਾਨੂੰ ਪਾਰਕਿੰਗ ਲਈ ਜਗ੍ਹਾ ਨਹੀਂ ਮਿਲਣੀ। ਤੇ ਤੁਸੀਂ ਜੂਨ ਨੂੰ ਸਕਿਪ ਕਰ ਦੋ ਤਾਂ ਜ਼ਿਆਦਾ ਬੈਟਰ ਆ। ਤੇ ਦੋਸਤੋ, ਤੁਸੀਂ ਦੇਖ ਸਕਦੇ ਆ ਰਸ਼ ਕਿੰਨਾ। ਤੇ ਆਹ ਜਿਹੜੀ ਪਿਛਲੇ ਟਾਈਮ ਆਪਦਾ ਆਈ ਸੀ, ਉਹਦਾ ਕੁਛ ਨਮੂਨਾ, ਥੱਲੇ ਪੁਲ ਵਗੈਰਾ ਤਿਆਰ ਕਰ ਰਹੇ ਆ। ਅਸੀਂ ਹੁਣ ਪਹੁੰਚ ਗਏ ਆ ਅਟਲ ਟਨਲ, ਜੋ ਕਿ ਮੇਰੇ ਸਾਹਮਣੇ ਆ। ਤੇ ਬਲੌਗ ਮੈਂ ਇਸ ਕਰਕੇ ਨਹੀਂ ਕਰ ਪਾਇਆ ਕਿਉਂਕਿ ਬਾਰਿਸ਼ ਬਹੁਤ ਹੀ ਜ਼ਿਆਦਾ ਸੀਗੀ ਰਸਤੇ 'ਚ, ਕਿਉਂਕਿ ਫਿਰ ਰਿਸਕ ਵਾਲੀ ਗੱਲ ਹੋ ਜਾਂਦੀ ਹੈ, ਜੇ ਕੈਮਰੇ 'ਚ ਪਾਣੀ ਚੱਲ ਗਿਆ ਤਾਂ ਕੈਮਰਾ ਸਾਡਾ ਹੋ ਜਾਣਾ ਖਰਾਬ। ਤੇ ਤੁਸੀਂ ਸਾਹਮਣੇ ਦੇਖ ਸਕਦੇ ਆ ਕਿ ਬਾਰਿਸ਼ ਕਿੰਨੀ ਜ਼ਿਆਦਾ ਹੋਈ ਹੈ। ਫਿਲਹਾਲ ਹੁਣੇ ਬਾਰਿਸ਼ ਹਟੀ ਆ ਤੇ ਆਪਾਂ ਕੈਮਰਾ ਵਗੈਰਾ ਆਪਣਾ ਸੈੱਟ ਕਰ ਲਿਆ ਤੇ ਸਾਹਮਣੇ ਹੈਗੀ ਅਟਲ। ਹੁਣ ਅਟਲ ਟਨਲ ਦੇ ਅੰਦਰ ਐਂਟਰ ਕਰਨ ਲੱਗੇ ਆ ਤੇ ਸਾਹਮਣੇ ਆ ਗਈ ਆ ਚਾਲੀ ਦੀ ਸਪੀਡ, ਤੇ ਇੱਥੇ ਸਾਨੂੰ ਚਾਲੀ ਦੀ ਸਪੀਡ ਕ੍ਰੋਸ ਨਹੀਂ ਕਰਨੀ ਚਾਹੀਦੀ, ਨਹੀਂ ਤਾਂ ਕੈਮਰੇ ਵਗੈਰਾ ਇੱਥੇ ਲੱਗੇ ਹੋਏ ਤਾਂ ਚਲਾਨ ਸਾਡਾ ਹੋ ਸਕਦਾ ਹੈ। ਤੇ ਤੁਸੀਂ ਟਨਲ ਵੀ ਦੇਖ ਸਕਦੇ ਆ, ਸਾਰੀ ਦੀ ਸਾਰੀ ਪਾਣੀ ਦੇ ਨਾਲ ਵੀ, ਕਿਉਂਕਿ ਬਾਰਿਸ਼ ਬਹੁਤ ਜ਼ਿਆਦਾ ਹੋ ਰਹੀ ਹੈ ਇਸ ਇਲਾਕੇ ਦੇ ਵਿੱਚ। ਤੇ ਸਾਡੇ ਗੌਤਮ ਜੀ ਪਹਿਲੀ ਵਾਰੀ ਆਏ ਨੇ, ਇਹ ਤਿੰਨੋਂ ਨੌਜਵਾਨ ਸਾਡੇ ਪਹਿਲੀ ਵਾਰੀ ਅਟਲ ਟਨਲ ਆਏ ਆ ਤੇ ਇਹਨਾਂ ਨੂੰ ਖੁਸ਼ੀ ਬਹੁਤ ਜ਼ਿਆਦਾ ਆ ਤੇ ਵੀਡੀਓਗ੍ਰਾਫੀ ਵਗੈਰਾ ਕਰ ਰਹੇ ਆ। ਟਨਲ ਦੀ ਸਮਾਪਤੀ ਹੁੰਦੀ ਹੋਏ ਤੇ ਅਸੀਂ ਅਪਰੋਕਸੀਮੇਟਲੀ ਦਸ ਕਿਲੋਮੀਟਰ ਤੈਅ ਕਰ ਲਿਆ ਤੇ ਉਸ ਤੋਂ ਬਾਅਦ ਅਸੀਂ ਐਗਜ਼ਿਟ ਹੋਣ ਲੱਗੇ ਆ। ਤੇ ਐਗਜ਼ਿਟ ਹੁੰਦੇ ਸਾਰ ਹੀ ਵਿਊ ਸਾਰੇ ਦੇ ਸਾਰੇ ਚੇਂਜ ਹੋ ਜਾਣੇ ਆ। ਤੇ ਲਓ ਜੀ, ਚੈੱਕ ਕਰੋ ਵਿਊ ਤੁਸੀਂ, ਹੈ ਗੱਲਬਾਤ। ਲੇਕਿਨ ਇੱਧਰਲੀ ਸਾਈਡ ਵੀ ਕਾਫੀ ਬਾਰਿਸ਼ ਵਗੈਰਾ ਹੋਈ ਹੈ। ਉਹਨਾਂ ਨੂੰ ਕ੍ਰੋਸ ਕਰਕੇ ਤੇ ਹੁਣ ਅਸੀਂ ਆਪਣੇ ਹੁਣ ਅਸੀਂ ਅੱਗੇ ਵਧ ਰਹੇ ਹਾਂ ਤੇ ਅੱਗੇ ਸਿੱਸੂ ਸ਼ਾਇਦ ਅਸੀਂ ਦੇਖਦੇ ਹਾਂ, ਰੁਕਦੇ ਹਾਂ ਤੇ ਥੋੜ੍ਹਾ ਜਿਹਾ ਬਾਈਕ ਨੂੰ ਵੀ ਰੈਸਟ ਵਗੈਰਾ ਦਵਾਈਏ। ਤੇ ਸਿੱਸੂ ਤੋਂ ਬਾਅਦ ਅਸੀਂ ਥੋੜ੍ਹਾ ਜਿਹਾ ਟਾਂਡੀ ਰੁਕਾਂਗੇ, ਕਿਉਂਕਿ ਟਾਂਡੀ ਖਾਣ ਪੀਣ ਦਾ ਪ੍ਰਬੰਧ ਬਹੁਤ ਹੀ ਵਧੀਆ। ਤੇ ਥੱਲੇ ਤੁਸੀਂ ਰਿਵਰ ਦੇਖ ਰਹੇ ਆ ਕਿੰਨੀ ਜ਼ਿਆਦਾ ਸੋਹਣੀ ਆ ਤੇ ਪਾਣੀ ਦੀ ਰਫ਼ਤਾਰ ਦੇਖੋ ਤੁਸੀਂ ਕਿੰਨੀ ਜ਼ਿਆਦਾ। ਤੇ ਇੱਥੇ ਵੀ ਦੇਖੋ ਬਾਰਿਸ਼ ਕਾਫੀ ਹੋਈ ਆ, ਬਸ ਅੱਗੇ ਸਾਨੂੰ ਬਾਰਿਸ਼ ਨਾ ਮਿਲੇ। ਤੇ ਦੋਸਤੋ, ਠੰਡ ਬਹੁਤ ਹੀ ਜ਼ਿਆਦਾ ਹੋਣ ਕਾਰਨ ਤੇ ਲੱਗਦਾ ਸਾਨੂੰ ਗਲਵਜ਼ ਵਗੈਰਾ ਪਾਉਣੇ ਪੈਣੇ ਆ, ਤੇ ਸਾਡੇ ਗਲਵਜ਼ ਵਗੈਰਾ ਵਾਟਰਪ੍ਰੂਫ ਹੈ ਨਹੀਂ, ਤੇ ਇਸ ਕਰਕੇ ਮੈਂ ਗਲਵਜ਼ ਪਾਏ ਨਹੀਂ ਹੈਗੇ। ਤੇ ਲੱਗਦਾ ਪੈਂਟ ਥੱਲੇ ਪਜਾਮੀ ਵਗੈਰਾ ਵੀ ਸਾਨੂੰ ਪਾਉਣੀ ਪੈਣੀ ਹੈ, ਕਿਉਂਕਿ ਠੰਡ ਬਹੁਤ ਹੀ ਜ਼ਿਆਦਾ। ਹੱਥ ਦੇਖੋ ਸਾਰੇ ਸੁੰਨ ਹੋ ਗਏ, ਕਿੰਨੇ ਲਾਲ ਹੋ ਗਏ ਹੱਥ। ਤੇ ਦੋਸਤੋ, ਅਸੀਂ ਹੁਣ ਪਹੁੰਚ ਗਏ ਹਾਂ ਸਿੱਸੂ, ਜਿਵੇਂ ਕਿ ਤੁਸੀਂ ਦੇਖ ਹੀ ਰਹੇ ਆ। ਤੇ ਦੇਖਦੇ ਹਾਂ ਇੱਥੇ ਥੋੜ੍ਹਾ ਜਿਹਾ ਰੈਸਟ ਵਗੈਰਾ ਕਰਦੇ ਹਾਂ।
ਬਾਰਿਸ਼ ਫਿਰ ਜ਼ਿਆਦਾ ਹੋ ਗਈ ਸੀਗੀ ਤੇ ਸਾਨੂੰ ਫਿਰ ਕੈਮਰਾ ਆਪਣੇ ਬੈਗ ਦੇ ਵਿੱਚ ਰੱਖਣਾ ਪਿਆ। ਹੁਣ ਟਾਂਡੀ ਪਹੁੰਚਣ ਵਾਲੇ ਆ ਤੇ ਟਾਂਡੀ ਇੱਥੋਂ ਰਹਿ ਗਿਆ ਆ ਸੱਤ ਕਿਲੋਮੀਟਰ, ਤੇ ਟਾਂਡੀ ਦੇ ਵਿੱਚ ਕੁਝ ਖਾਂਦੇ ਪੀਂਦੇ ਆ ਕਿਉਂਕਿ ਥੋੜ੍ਹੀ ਜਿਹੀ ਭੁੱਖ ਵੀ ਵਗੈਰਾ ਲੱਗੀ ਹੋਈ ਆ। ਤੇ ਆਪਾਂ ਟਾਂਡੀ ਪਹੁੰਚਣ ਵਾਲੇ ਆ ਤੇ ਟਾਂਡੀ ਇੱਥੋਂ ਰਹਿ ਗਿਆ ਛੇ ਜਾਂ ਸੱਤ ਕਿਲੋਮੀਟਰ। ਤੇ ਸਾਹਮਣੇ ਦਾ ਵਿਊ ਦੇਖੋ ਕਿੰਨਾ ਜ਼ਿਆਦਾ ਸੋਹਣਾ। ਹਾਂਜੀ ਦੋਸਤੋ, ਅਸੀਂ ਸਿੱਸੂ ਤੋਂ ਹੁੰਦੇ ਹੁੰਦੇ ਹੋਏ ਅਸੀਂ ਹੁਣ ਪਹੁੰਚ ਗਏ ਹਾਂ ਟਾਂਡੀ, ਤੇ ਇਹ ਇੱਕ ਛੋਟਾ ਜਿਹਾ ਕਸਬਾ ਜਿਹਾ ਹੈਗਾ ਤੇ ਸਿਰਫ ਇੱਥੇ ਖਾਣ ਪੀਣ ਦੀਆਂ ਆਪਸ਼ਨਾਂ ਵਗੈਰਾ ਹੈਗੀਆਂ। ਤੇ ਇੱਥੇ ਆਪਾਂ ਲਗਾਤੀਆਂ ਆਪਣੀਆਂ ਬਾਈਕਸ, ਤੇ ਆਹ ਸਾਹਮਣੇ ਹੈਗਾ ਪੈਟਰੋਲ ਪੰਪ, ਤੇ ਇੱਥੋਂ ਹੁਣ ਪੈਟਰੋਲ ਵਗੈਰਾ ਫਿਲ ਕਰਾਉਣਾ ਕਿਉਂਕਿ ਅੱਗੇ ਪੈਟਰੋਲ ਪੰਪ ਹੈਗਾ ਬਟ ਉਹਦਾ ਕੋਈ ਚਾਂਸਸ ਨਹੀਂ, ਬਟ ਉਹਦਾ ਕੋਈ ਸ਼ੋਰਿਟੀ ਨਹੀਂ ਹੈਗੀ ਕਿ ਪੈਟਰੋਲ ਉੱਥੇ ਮਿਲੂਗਾ ਜਾਂ ਨਹੀਂ। ਤੇ ਇੱਧਰ ਆਪਣੀਆਂ ਕੈਨੀਆਂ, ਇਹਦੇ 'ਚ ਇੱਕ ਕੈਨੀ ਆਪਣੀ, ਇਹਦੇ 'ਚ ਵੀ ਪੈਟਰੋਲ ਭਰ ਕੇ ਆਪਾਂ ਲੈ ਕੇ ਜਾਣਾ। ਤੇ ਆਹ ਖੜ੍ਹੀ ਆਪਣੀ ਬਾਈਕ, ਤੇ ਹੁਣ ਅਸੀਂ ਆਹ ਢਾਬੇ 'ਤੇ ਬੈਠੇ ਹਾਂ ਤੇ ਇੱਥੇ ਹੁਣ ਮੈਗੀ ਮੂਗੀ ਵਗੈਰਾ ਖਾਵਾਂਗੇ। ਤੇ ਤੇ ਇੱਧਰ ਬੈਠੇ ਆਪਣੇ ਚੜ੍ਹਦੀ ਕਲਾ ਦੇ ਨੌਜਵਾਨ। ਤੇ ਆਹ ਗੌਤਮ ਜੀ ਦਾ ਕੱਲ੍ਹ ਪੇਟ ਖਰਾਬ ਹੋ ਗਿਆ ਸੀਗਾ, ਦੀਆਂ ਗੋਲੀਆਂ ਵਗੈਰਾ ਇਹਨੂੰ ਦਿੱਤੀਆਂ ਤੇ ਹੁਣ ਵਗੈਰਾ ਸਿਹਤ ਸਹੀ ਹੈ। ਤੇ ਆ ਟਾਂਡੀ ਤੋਂ ਚੱਲ ਪਏ ਹਾਂ ਤੇ ਟਾਂਡੀ ਤੋਂ ਦੇਖਦੇ ਹਾਂ ਅਗਲਾ ਸਟਾਪ ਸ਼ਾਇਦ ਅਸੀਂ jispa ਲਾਈਏ, ਤੇ ਦੇਖਦੇ ਹਾਂ ਕਿ ਕਿਉਂਕਿ ਬਾਰਿਸ਼ ਵੀ ਹਜੇ ਹਟ ਨਹੀਂ ਰਹੇਗੀ, ਫਿਰ ਦੁਬਾਰਾ ਪਈ ਜਾ ਰਹੀ ਆ। ਤੇ ਅਸੀਂ ਹੁਣ ਕੇਲੋਂਗ ਪਹੁੰਚ ਗਏ ਹਾਂ। ਤੇ ਦੋਸਤੋ, ਆਹ ਸਾਰਾ ਦਾ ਸਾਰਾ ਹੈਗਾ ਕੇਲੋਂਗ, ਇੱਕ ਛੋਟਾ ਜਿਹਾ ਵਿਲੇਜ ਹੀ ਕਹਿ ਲਓ ਇਹਨੂੰ, ਤੇ ਬਟ ਇੱਥੇ ਫੈਸਿਲਿਟੀ ਸਾਰੀ ਹੈਗੀ ਆਪਾਂ ਨੂੰ। ਇੱਥੇ ਅੱਗੇ ਆਊਗਾ jispa, ਤੇ jispa ਦੇ ਵਿੱਚ ਵੀ ਰਹਿਣ ਲਈ ਬਹੁਤ ਕੁਝ ਵਧੀਆ ਤੇ ਖਾਣ ਪੀਣ ਦਾ ਵੀ ਸਿਸਟਮ ਉੱਥੇ ਵਧੀਆ ਹੈਗਾ ਆ। ਤੇ ਦੁਪਹਿਰ ਦੇ ਤਿੰਨ ਵੱਜ ਚੁੱਕੇ ਆ। ਹੁਣ ਅਸੀਂ jispa ਤੋਂ ਸਿੱਧਾ ਅਸੀਂ ਪਹੁੰਚ ਗਏ ਹਾਂ ਦੀਪਕ ਟਾਪ, ਤੇ ਆਹ ਸਾਹਮਣੇ ਤੁਸੀਂ ਦੇਖ ਰਹੇ ਹੋ ਕਿ ਸਾਰਾ ਸਾਰਾ ਆਪਣਾ ਹੈਗਾ ਦੀਪਕ ਟਾਪ, ਜੋ ਕਿ ਬਹੁਤ ਹੀ ਜ਼ਿਆਦਾ ਸੋਹਣਾ ਹੈ। ਤੇ jispa ਤੋਂ ਦੀਪਕ ਤਾਲ ਦੀ ਦੂਰੀ ਕਾਫੀ ਪੈ ਜਾਂਦੀ ਹੈ, ਤੇ ਅੱਜ ਮੌਸਮ ਥੋੜ੍ਹਾ ਜਿਹਾ ਖਰਾਬ ਹੋਣ ਕਰਕੇ ਤੇ ਇੱਥੇ ਅੱਜ ਰਸ਼ ਵਗੈਰਾ ਇੰਨਾ ਨਹੀਂ ਹੈਗਾ। ਤੇ ਹੁਣ ਅਸੀਂ ਆਪਣੀ ਮੰਜ਼ਿਲ ਦੀ ਤਰਫ ਵਧਣਾ ਹੈ ਕਿਉਂਕਿ ਮੌਸਮ ਦਾ ਕੁਛ ਪਤਾ ਨਹੀਂ ਹੈਗਾ। ਤੇ ਸਾਹਮਣੇ ਵਗੈਰਾ ਤੁਸੀਂ ਦੇਖ ਰਹੇ ਹੋ ਮੌਸਮ ਸਾਰਾ ਸਾਰਾ ਖਰਾਬ ਆ। ਆਹ ਮੁੰਡੇ ਦੀ ਹਾਲਤ ਖਰਾਬ ਹੋ ਗਈ ਸੀ ਤੇ ਆਪਣੇ ਸ਼ੇਪ ਭਾਈ ਨੇ ਆਪਣੇ ਡੀਜੇ ਭਾਈ ਕੀ ਹੋਇਆ ਸੀਗਾ?
ਕੋਈ ਨਹੀਂ, ਥੋੜੀ ਜਿਹੀ ਪ੍ਰੋਬਲਮ ਸੀ, ਬਸ ਸੈੱਟ ਕਰਤਾ।
ਤੇ ਕਿਆ ਭਈਆ, ਸੈਟੀਸਫਾਈਡ ਹੋ ਆਪ?
ਅਰੇ ਬਿਲਕੁਲ।
ਹੈਂ? ਆਹ ਮੁੰਡਾ ਪੂਰਾ ਘਬਰਾ ਗਿਆ ਸੀਗਾ ਤੇ ਆਪਣੇ ਸ਼ੇਪ ਭਾਈ ਨੇ ਹਿਮਾਲਿਆ ਠੀਕ ਕਰ ਦਿੱਤੀ ਹੈ।
ਯਾਰ, ਮੈਂ ਫਸਟ ਟਾਈਮ।
ਤੇ ਚਲੋ ਗਾਇਸ, ਤੇ ਹੁਣ ਆਪਾਂ ਇੱਥੋਂ ਚੱਲਦੇ ਹਾਂ। ਜੀ ਦੋਸਤੋ, ਅਸੀਂ ਹੁਣ ਜ਼ਿੰਗ ਜ਼ਿੰਗ ਬਾਰ ਕ੍ਰੋਸ ਕਰ ਲਿਆ ਤੇ ਪਿੱਛੇ ਫੇਰ ਬਾਰਿਸ਼ ਨੇ ਸਾਡਾ ਕੰਮ ਖਰਾਬ ਕੀਤਾ। ਤੇ ਤੁਸੀਂ ਸਾਹਮਣੇ ਦਾ ਮੌਸਮ ਦੇਖ ਹੀ ਸਕਦੇ ਆ ਕਿੰਨੇ ਜ਼ਿਆਦਾ ਬੱਦਲ ਆ, ਤੇ ਮੈਨੂੰ ਨਹੀਂ ਲੱਗਦਾ ਕਿ ਇਹ ਬਾਰਿਸ਼ ਹਟਣ ਵਾਲੀ।
ਉਹ ਦੇਖੋ, ਪੂਰੇ ਬਰਫ਼ ਨਾਲ ਲੱਦੇ ਹੋਏ ਪਹਾੜ ਆ ਤੇ ਨਾਲ ਦੀ ਨਾਲ ਬਾਰਿਸ਼ ਹੋਈ ਜਾ ਰਹੀ ਆ।
ਹਾਂਜੀ ਦੋਸਤੋ, ਹਾਲਤ ਬਹੁਤ ਹੀ ਜ਼ਿਆਦਾ ਖਰਾਬ, ਕਿਉਂਕਿ ਬਾਰਿਸ਼ ਹੁਣ ਹਟੀ ਆ ਤੇ ਆਫ ਰੋਡ ਇੰਨਾ ਜ਼ਿਆਦਾ ਸੀਗਾ ਕਿ ਮੈਂ ਤੁਹਾਨੂੰ ਦੱਸ ਨਹੀਂ ਸਕਦਾ, ਤੇ ਤਾਂ ਕਰਕੇ ਸਾਨੂੰ ਕੈਮਰਾ ਵਿੱਚ ਰੱਖਣਾ ਪਿਆ। ਤੇ ਮੇਰੀਆਂ ਸਾਰੀਆਂ ਸਾਰੀਆਂ ਬੈਟਰੀਆਂ ਡਰੇਨ ਹੋ ਚੁੱਕੀਆਂ, ਸਿਰਫ ਲਾਸਟ ਬੈਟਰੀ ਬਚੀ ਹੈ। ਤੇ sarchu ਇੱਥੋਂ ਰਹਿ ਗਿਆ ਆ ਅੱਠ ਜਾਂ ਨੌ ਕਿਲੋਮੀਟਰ, ਤੇ ਅਸੀਂ ਅੱਧੇ ਘੰਟੇ ਦੇ ਵਿੱਚ ਅਸੀਂ ਇੱਥੋਂ ਪਹੁੰਚ ਜਾਣਾ ਹੈਗਾ।
ਤੇ ਆ ਲਗਾਤੀ ਆ ਬਾਈਕ।
ਤੇ ਸਾਡੇ ਕੱਪੜੇ ਵਗੈਰਾ ਸਾਰੇ ਭਿੱਜੇ ਹੋਏ ਆ।
ਦੋਸਤੋ, ਇੱਕ ਵਾਰ ਫਿਰ ਅਸੀਂ ਆਪਣੇ ਸਫ਼ਰ ਵੱਲ ਨੂੰ ਤੁਰ ਪਏ ਆ ਤੇ ਇੱਥੇ ਆਕਸੀਜਨ ਦੀ ਘਾਟ ਵਗੈਰਾ ਕਾਫੀ ਹੈਗੀ ਆ, ਲੇਕਿਨ ਕੋਈ ਪ੍ਰੋਬਲਮ ਨਹੀਂ ਰਸਤਾ। ਬਟ ਇੰਨਾ ਹੈਗਾ ਕਿ ਇੱਥੇ ਰੋਡ ਬਹੁਤ ਹੀ ਵਧੀਆ, ਤੇ ਜਿਹੜਾ ਬਾਰਾਲਾਚਲਾ ਤੋਂ ਅਸੀਂ ਥ- ਥੱਲੇ ਨੂੰ ਆ ਰਹੇ ਸੀਗੇ, ਸੱਤ ਤੋਂ ਅੱਠ ਕਿਲੋਮੀਟਰ ਦਾ ਪੈਚ ਹੋਣਾ, ਇੰਨਾ ਜ਼ਿਆਦਾ ਆਫ ਰੋਡ, ਬਹੁਤ ਹੀ ਜ਼ਿਆਦਾ, ਤੇ ਵਿੱਚ ਚਿੱਕੜ ਤੇ ਉੱਪਰੋਂ ਦੀ ਬਾਰਿਸ਼, ਬਾਰਿਸ਼ ਦੇ ਨਾਲ ਹੀ ਸਨੋਫਾਲ ਸ਼ੁਰੂ ਹੋ ਗਿਆ। ਬਾਰਿਸ਼ ਹੋਣ ਦੇ ਨਾਲ ਸਾਡੇ ਕੱਪੜੇ ਵਗੈਰਾ ਵੀ ਸਾਰੇ ਭਿੱਜ ਗਏ ਆ ਤੇ ਆ ਗਲਵਜ਼ ਵਗੈਰਾ ਤੁਸੀਂ ਦੇਖ ਰਹੇ ਆ, ਇਹ ਵੀ ਸਾਰੇ ਗਿੱਲੇ ਤੇ ਗਿੱਲੇ ਹੋਏ ਪਏ ਆ। ਤੇ ਚਲੋ ਇੰਨਾ ਵਧੀਆ ਕਿ ਰੋਡ ਸਾਨੂੰ ਵਧੀਆ ਮਿਲ ਗਿਆ। ਇੰਨੀ ਠੰਡ ਦੇ ਵਿੱਚ ਬੋਲਿਆ ਵੀ ਨਹੀਂ ਜਾ ਰਿਹਾ। ਤੇ ਜਦੋਂ ਵੀ ਥੋੜ੍ਹੀ ਜਿਹੀ ਆਪਾਂ ਸਪੀਡ ਫੜਦੇ ਮੋਟਰਸਾਈਕਲ ਦੀ, ਇੱਦਾਂ ਤੇ ਆਫ ਰੋਡ ਜਿਹਾ ਆ ਜਾਂਦਾ ਵਿੱਚ ਤੇ ਸਾਨੂੰ ਮੋਟਰਸਾਈਕਲ ਹੌਲੀ ਕਰਨਾ ਪੈਂਦਾ। ਅਗਰ ਬਾਰਿਸ਼ ਨਾ ਹੋਈ ਹੁੰਦੀ ਤਾਂ ਸਾਨੂੰ ਰਸ਼ ਬਹੁਤ ਜ਼ਿਆਦਾ ਮਿਲਣਾ ਸੀਗਾ। ਇਧਰਲੀ ਸਾਈਡ ਵਾਲੇ ਪਹਾੜ ਦੇਖੋ ਕਿੰਨੇ ਜ਼ਿਆਦਾ ਵਧੀਆ, ਤੇ ਇਹਨਾਂ ਦਾ ਕਲਰ ਵਗੈਰਾ ਦੇਖੋ ਬਿਲਕੁਲ ਡਿਫਰੈਂਟ ਆ, ਬਹੁਤ ਹੀ ਜ਼ਿਆਦਾ ਸੋਹਣੇ ਲੱਗ ਰਹੇ। ਤੇ ਤੁਸੀਂ ਦੇਖ ਰਹੇ ਇੱਥੇ ਸੜਕ ਐਨ ਕਲੀਅਰ ਆ, ਕੋਈ ਗਿੱਲੀ ਨਹੀਂ ਹੈਗੀ। ਤੇ ਹੁਣ ਤੇ ਹੁਣ ਅਸੀਂ ਕਾਫੀ ਨਿਵਾਣ ਵਾਲੇ ਪਾਸੇ ਨੂੰ ਆ ਗਏ ਆ। ਤੇ ਜਿਹੜਾ ਬਾਰਾਲਾਚਾ ਦਾ ਪਾਸ ਸੀਗਾ ਉਹ ਕਾਫੀ ਹਾਈਐਸਟ ਤੇ ਸੀਗਾ, ਜਿਹਦੇ ਕਰਕੇ ਸਨੋਫਾਲ ਵਗੈਰਾ ਸਾਨੂੰ ਦੇਖਣ ਨੂੰ ਮਿਲਿਆ। ਤੇ ਸੌਰੀ ਫੋਰ that ਕਿ ਮੈਂ ਰਿਕਾਰਡ ਨਹੀਂ ਕਰ ਸਕਿਆ।
ਤੇ ਬਸ ਤੁਸੀਂ ਨਜ਼ਾਰੇ ਲਓ ਸਾਹਮਣੇ।
ਟੈਂਟ ਵਗੈਰਾ ਲੱਗੇ ਹੋਏ ਆ ਤੇ ਅਗਰ ਕੋਈ ਬਾਈ ਚਾਂਸ ਬੰਦਾ ਲੇਟ ਹੁੰਦਾ ਜਾਂ ਹਨੇਰਾ ਹੋ ਜਾਂਦਾ ਤਾਂ ਇਹਨਾਂ ਟੈਂਟਾਂ ਦੇ ਵਿੱਚ ਰਹਿ ਸਕਦੇ ਆ। ਤੇ ਫਿਲਹਾਲ ਆਪਾਂ ਅੱਗੇ ਨੂੰ ਜਾਣਾ, ਅਸੀਂ ਪਹੁੰਚਣਾ ਹੈ sarchu.
sarchu ਪਹੁੰਚ ਕੇ
ਫਿਰ ਦੇਖਦੇ ਹਾਂ ਅੱਗੇ ਦਾ ਪਲਾਨ ਕੀ ਬਣਦਾ, ਕਿਉਂਕਿ ਸ਼ੂਜ਼ ਵਗੈਰਾ ਵੀ ਸਾਡੇ ਸਾਰੇ ਦੇ ਸਾਰੇ ਗਿੱਲੇ ਹੋਏ ਹੋਏ ਆ, ਪੂਰੀ ਠੰਡ ਦੇ ਵਿੱਚ ਆ ਅਸੀਂ। ਤੇ ਆਹ ਗਲਵਜ਼ ਵੀ ਪੂਰੇ ਗਿੱਲੇ ਆ ਇੱਕਦਮ। ਜਗ੍ਹਾ ਤਾਂ ਬਹੁਤ ਜ਼ਿਆਦਾ ਸੋਹਣੀ ਹੈ। ਜਦੋਂ ਬਾਰਿਸ਼ ਹੋਈ ਨਾ, ਬਾਰਿਸ਼ ਹੋਣ ਦੇ ਨਾਲ ਸਾਨੂੰ ਇੱਕ ਤਾਂ ਫਾਇਦਾ ਬਹੁਤ ਜ਼ਿਆਦਾ ਹੋਇਆ ਤੇ ਸਾਨੂੰ ਰੋਡ ਬਿਲਕੁਲ ਐਨ ਕਲੀਅਰ ਮਿਲਿਆ, ਕਿਉਂਕਿ ਬਹੁਤ ਸਾਰੇ ਟੂਰਿਸਟ ਬਾਰਿਸ਼ ਦੇ ਕਾਰਨ ਆਏ ਨਹੀਂ ਹੈਗੇ।
ਤੁਸੀਂ ਦੇਖ ਸਕਦੇ ਆ ਆਸੇ-ਪਾਸੇ ਕੁਛ ਨਹੀਂ ਹੈਗਾ, ਬਸ ਤੁਸੀਂ ਵਿਊ ਦੇਖੋ, ਬਹੁਤ ਹੀ ਜ਼ਿਆਦਾ ਸੋਹਣੇ ਵਿਊ ਆ, ਬਹੁਤ ਹੀ ਜ਼ਿਆਦਾ। ਤੇ ਮੇਰਾ ਸੁਪਨਾ ਸੀਗਾ ਕਿ ਮੈਂ Leh ਇੱਕ ਨਾ ਇੱਕ ਦਿਨ ਜਾਣਾ ਹੀ ਜਾਣਾ। ਮੈਂ ਦੋ ਤਿੰਨ ਵਾਰੀ ਅਟੈਂਪਟ ਕੀਤਾ ਤੇ ਬਟ ਮੈਂ ਨਹੀਂ ਜਾ ਪਾਇਆ, ਲੇਕਿਨ ਇਸ ਵਾਰੀ ਮੈਂ ਫਾਈਨਲੀ ਜਾ ਰਿਹਾ। ਬਹੁਤ ਸਾਰੀ ਐਕਸਾਈਟਮੈਂਟ ਆ ਮਨ ਦੇ ਵਿੱਚ ਤੇ ਬਹੁਤ ਹੀ ਜ਼ਿਆਦਾ ਸੋਹਣੇ ਵਿਊ ਆ, ਜਿਵੇਂ ਕਿ ਤੁਸੀਂ ਦੇਖ ਪਾ ਰਹੇ ਆ। ਤੇ ਰੋਡ ਵੀ ਇੱਕਦਮ ਬਹੁਤ ਸੋਹਣੇ ਆ। ਬਸ ਅਸੀਂ ਟਾਈਮ ਦੇ ਨਾਲ sarchu ਪਹੁੰਚ ਜਾਈਏ ਤੇ ਉਸ ਤੋਂ ਬਾਅਦ ਦਾ ਵੀ ਤੁਹਾਨੂੰ sarchu ਦਾ ਆਲਾ ਦੁਆਲਾ ਦਿਖਾਉਂਦੇ ਆ, ਉੱਥੇ ਦਾ ਕੀ ਹਿਸਾਬ ਕਿਤਾਬ ਆ। sarchu ਜਾਣ ਤੋਂ ਪਹਿਲਾਂ ਇੱਕ ਚੈੱਕ ਚੈੱਕ ਪੋਸਟ ਆਉਂਦੀ ਹੈ ਤੇ ਇੱਥੇ ਆਪਣੀ ਐਂਟਰੀ ਵਗੈਰਾ ਕਰਨੀ ਪੈਂਦੀ ਹੈ ਤੇ ਇਹ ਪੁੱਛਦੇ ਨੇ ਕਿ ਤੁਸੀਂ ਕਿੱਥੇ ਜਾਣਾ ਕਿੱਥੇ ਨਹੀਂ, ਤੇ ਇੱਥੇ ਸਾਰਾ ਕੁਝ ਰਜਿਸਟਰ ਕਰਵਾਉਣਾ ਪੈਂਦਾ। ਤੇ ਚਲੋ ਆਓ ਕਰਾਉਂਦੇ ਆ ਆਪਣਾ ਸਾਰਾ ਕੁਝ। ਪਹੁੰਚ ਚੁੱਕੇ ਹਾਂ sarchu ਤੇ ਇਹ ਸਾਰਾ ਸਾਰਾ sarchu ਆ। ਇੱਥੇ ਸਾਰੀ ਸਾਰੀ ਕੈਂਪਿੰਗ ਹੁੰਦੀ ਹੈ ਤੇ ਅਸੀਂ ਵੀ ਆਪਣਾ ਥੋੜ੍ਹਾ ਜਿਹਾ ਕੈਂਪ ਵਗੈਰਾ ਦੇਖਦੇ ਹਾਂ ਕਿ ਸਾਨੂੰ ਵਧੀਆ ਜਿਹਾ ਕੈਂਪ ਮਿਲ ਜਾਵੇ। ਤੇ ਹਨੇਰਾ ਹੋਣ ਤੋਂ ਪਹਿਲਾਂ ਪਹਿਲਾਂ ਅਸੀਂ ਇੱਥੇ ਪਹੁੰਚ ਗਏ ਹਾਂ। ਬੋਲ ਇਸ ਕਰਕੇ ਨਹੀਂ ਹੁੰਦਾ ਹੈਗਾ ਕਿਉਂਕਿ ਠੰਡ ਬਹੁਤ ਜ਼ਿਆਦਾ ਆ, ਬੋਲਿਆ ਨਹੀਂ ਜਾਂਦਾ, ਇੱਕ ਤਾਂ ਆਕਸੀਜਨ ਥੋੜ੍ਹੀ ਘੱਟ ਆ। ਤੇ ਚਲੋ ਚੱਲਦੇ ਹਾਂ ਤੇ ਤੁਹਾਨੂੰ ਵੀ ਥੋੜ੍ਹਾ ਜਿਹਾ ਕੈਂਪ ਬਾਰੇ ਜਾਣੂ ਕਰਵਾਉਂਦੇ ਹਾਂ ਤੇ ਦਿਖਾਉਂਦੇ ਹਾਂ। ਰੂਮ ਵਗੈਰਾ ਦੇਖਣ ਚੱਲੇ ਹਾਂ ਤੇ ਇੱਥੇ ਤੁਹਾਨੂੰ ਇੱਦਾਂ ਦੇ ਟੈਂਟ ਦੇ ਵਿੱਚ ਰਹਿਣਾ ਪੈਣਾ ਹੈ। ਇੱਥੇ ਪੱਕੇ ਮਕਾਨ ਨਹੀਂ ਹੈਗੇ ਤੇ ਤੁਸੀਂ ਦੇਖ ਸਕਦੇ ਆ ਇਹ ਸਾਰੇ ਦੇ ਸਾਰੇ ਐਵੇਂ ਦੇ ਹੀ ਬਣੇ ਹੋਏ ਆ।
ਲੇਕਿਨ sarchu ਸੱਚੀ ਬਹੁਤ ਹੀ ਜ਼ਿਆਦਾ ਸੋਹਣਾ ਹੈ। ਆਕਸੀਜਨ ਥੋੜ੍ਹੀ ਘੱਟ ਆ, ਲੇਕਿਨ ਫਿਲਹਾਲ ਠੀਕ ਆ।